ਤਰੀ ਇੱਕ ਨਾਮ ਧਰਮ ਪ੍ਰਗਟ ਸਗਲ ਹਰ ਧਮਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ ਪ੍ਰਗਟ ਸਗਲ ਹਰ ਧਮਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ ਸਤਨਾਮੁ ਵਾਇ ਵਿੰਸੈ ਜੀ ਸਰਜਨ ਸੱਚਾ ਬਾਤ ਸਾਰੋ ਸੋ ਸਹਾਂਦੇ ਸਾਂ ਨਿਸਵਾਸ ਬੈਠਿਆ ਸੋਈਏ ਸੁਭਨੋ ਦਾਵੇ ਸੋ ਛੋਗਟ ਲਗਰ ਸੇਵੀਏ ਐਨਿਸ ਸਜਸ ਵਾਏ ਦਰਸ਼ਨ ਪਾਸੀਏ ਗੁਰੂ ਗ ਜਨਮ ਮਰਨ ਦੁਖ ਜਾਈ ਓਹ ਅਖੀਰ ਬਤਕ ਸਮਾ ਦੇ ਨੋੜੇ ਅਰਸੋਂ ਕੋਸੋਂ ਝਟੀ ਐ ਤੇ ਡੇਟੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕਟੀ ਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਕ ਅਮਸਾਲ ਸਤਨਾਮ ਕਰਤਾ ਪੁਰਖ ਮਿਰਪਾਉ ਨਿਰਵੈਰ ਆਕਾਲ ਮੂਰਤ ਆਜੋਨੀ ਸੇ ਪੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਮਹਾਰਾਜ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ ਸਤਿਗੁਰੂ ਜੀ ਦੇ ਪਵਿੱਤਰ ਪਾਵਨ ਚਰਨਾਂ 'ਜਾ ਹਾਜ਼ਰ ਹੋ ਕੇ ਆਪ ਜੀ ਨੇ ਸਰਬਾਸਾ ਪੂਰਨ ਕਰਨ ਵਾਲੀ ਅੰਮ੍ਰਿਤ ਮਈ ਬਾਣੀ ਸ੍ਰੀ ਆਸਾ ਜੀ ਦੀ ਬਾਣ ਦੇ ਸ਼ਬਦ ਕੀਰਤਨ ਦਾ ਆਨੰਦ ਮਾਣਿਆ ਹੈ ਓਏ ਇਕੱਤਰ ਮਿਲੋ ਮੇਰੇ ਭਾਈ ਦੁੱਖ ਦਾ ਦੂਰ ਕਰੋ ਲਿਵਲਾਏ ਹਰ ਨਾਮੈ ਕਿਹੋ ਜੋੜੀ ਗੁਰਮੁਖ ਬੈਸੋ ਸਭਾ ਵਿਚਾਏ ਸਤਿਗੁਰਾਂ ਦਾ ਹੁਕਮ ਹੈ ਗੁਰੂ ਕੇ ਖਾਲਸੇ ਪ੍ਰਤੀ ਗੁਰੂ ਕੀ ਸੰਗਤ ਇਕੱਤਰ ਹੋ ਕੇ ਬੈਠੋ ਵਾਹਿਗੁਰੂ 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 ਜਪੋ ਬਿਮਾਰਾ ਕਹਿੰਦੇ ਜਿਹੜਾ ਪਰਮੇਸ਼ਰ ਦੇ ਨਾਮ ਨੂੰ ਸੁਣ ਲੈਂਦਾ ਹੈ ਸਿੱਧ ਪੀਰ ਬਣ ਜਾਂਦਾ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਤ ਤਤ ਦੇ ਆਕਾਸ ਸੁਣਨ ਨਾਲ ਹੀ ਸਾਰੀਆਂ ਚੀਜ਼ਾਂ ਦਾ ਗਿਆਨ ਹੁੰਦਾ ਹੈ ਸੁਣਨ ਵਾਲੀ ਸੋਚੀ ਹੁੰਦੀ ਹੈ ਸੁਣਨ ਵਾਲੀ ਪਤਾ ਲੱਗਦਾ ਹੈ ਸਤਿ ਬਲਿਹਾਰੀ ਤਿਨਾਂ ਜੇ ਸੁਣਤੇ ਹਰ ਕਥਾ ਪਰਿਆਰ ਜਾਈਏ ਉਹਨਾਂ ਪਿਆਰਿਆਂ ਤੋਂ ਜਿਹੜੇ ਹਰੀ ਦੀ ਕਥਾ ਰੋਜ਼ ਸੁਣਦੇ ਹਨ ਸੋ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਪਾਵਨ ਕਥਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਕਥਾਵਾਚਕ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਅਰੰਭ ਕਰਾ ਕੇ ਗਏ ਹਨ ਅਰਦਾਸ ਕਰਕੇ 13 ਤਰੀਕ ਨੂੰ ਇੱਕ ਕਥਾ ਦੀ ਅਰੰਭਤਾ ਹੋਈ ਹੈ ਉਸ ਪਾਵਨ ਪਵਿੱਤਰ ਕਥਾ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ ਕੱਲ ਆਪਾਂ ਇਹ ਵਿਚਾਰ ਕੀਤੀ ਸੀ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਰਮੇਸ਼ਰ ਦਾ ਅਵਤਾਰ ਹਨ ਜੋ ਤੇ ਜੀਵਨ ਨੂੰ ਸਿਤੇ ਰਸਤੇ ਪਾਣ ਵਾਸਤੇ ਆਏ ਹਨ ਔਰ ਪਰਮੇਸ਼ਰ ਨਾਲ ਇਕਮਿਕ ਹੋ ਕੇ ਅਦੁੱਤੀ ਗਿਆਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੋ ਸੱਜਖੰਡ ਗਏ ਵੈਂ ਨਦੀ ਵਿੱਚੋਂ ਉਤਮਾਰਾਇ ਨੂੰ ਮੂਲ ਮੰਤਰ ਦੀ ਪ੍ਰਾਪਤੀ ਹੋਈ ਹੈ ਮੂਲ ਅਰਥ ਹੁੰਦਾ ਮੁੱਢ ਜੋ ਸੰਸਾਰ ਦਾ ਮੁੱਢ ਹੈ ਸਾਰੀ ਸ੍ਰਿਸ਼ਟੀ ਦਾ ਮੂਲ ਹੈ ਉਹ ਪਰਮੇਸ਼ਰ ਵਾਹਿਗੁਰੂ ਹੈ ਮੁੱਢ ਤੋਂ ਬਿਨਾ ਦਰਖਤ ਨਹੀਂ ਹੁੰਦਾ ਮੁੱਢ ਤੋਂ ਬਿਨਾ ਮਕਾਨ ਨਹੀਂ ਬਣਦਾ ਜੇ ਨਹੀਂ ਰੱਖੋਗੇ ਤਾਂ ਮਕਾਨ ਉਸਰੇਗਾ ਜਿਸ ਮਕਾਨ ਦੀ ਨੀਂ ਨਹੀਂ ਉਹ ਮਕਾਨ ਬਹੁਤਾ ਚਿਰ ਹੁੰਦਾ ਰਹਿ ਨਹੀਂ ਸਕਦਾ ਜਿਸ درخت ਦੀ ਜੜ ਨਹੀਂ ਉਹ ਉੱਗ ਨਹੀਂ ਸਕਦਾ ਜੇ ਸੰਸਾਰ ਸ੍ਰਿਸ਼ਟੀ ਦਾ ਕੋਈ ਮੂਲ ਵੇਖਣਾ ਹੋਵੇ ਤਾਂ ਉਹ ਪਰਮੇਸ਼ਰ ਹੈ ਉrd ਮੂਲ ਤੇ ਸਾਖ ਤਲਾਹ ਚਾਰ ਵੇਦ ਚਾਰ ਵੇਦ ਚ ਤਲਾਕੇ ਮਹਾਰਾਜ ਕਹਿੰਦੇ ਇੱਕ ਐਸਾ ਰਕਸ਼ ਹੈ ਬ੍ਰਮ ਰੂਪੀ ਵਿਕਸ਼ ਹੈ ਜਿਸ ਦੀ ਜੜ ਉੱਪਰ ਨੂੰ ਹੈ ਔਰ ਉਸ ਦਾ ਤਣਾ ਥੱਲੇ ਨੂੰ ਹੈ। ਯਾਨੀ ਪਰਮੇਸ਼ਰ ਉੱਪਰ ਹੈ ਉਸ ਦਾ ਪਸਾਰਾ ਸੰਸਾਰ ਥੱਲੇ ਨੂੰ ਹੈ। ਆਪਣੀ ਸਾਰਿਆਂ ਦੀ ਜੜ ਵਾਹਿਗੁਰੂ ਹੈ ਪਰਮੇਸ਼ਰ ਹੈ। ਉਸ ਦੇ ਗੁਣਾਂ ਦਾ ਜਿਸ ਵਿੱਚ ਵਰਣਨ ਕੀਤਾ ਜਾਂਦਾ ਹੈ ਉਸ ਨੂੰ ਮੂਲ ਮੰਤਰ ਕਹਿੰਦੇ ਹਨ। ਅਕਾਲ ਪੁਰਖ ਨੇ ਸੱਚਖੰਡ ਸਦਕੇ ਆਖਿਆ ਸੀ ਨਾਨਕ ਇਹ ਮੇਰੇ ਨਾਮ ਅਮਰ ਦਾ ਪਿਆਲਾ ਤੂੰ ਵੀ ਪੀ ਔਰ ਸੰਸਾਰ ਨੂੰ ਵੀ ਪਿਆ ਤੇ ਤੇਰੇ ਮੇਰੇ 'ਚ ਕੋਈ ਫਰਕ ਨਹੀਂ ਹੈ ਮੇਰਾ ਨਾਮ ਪਾਰਬ ਪਰਮੇਸ਼ਰ ਹੈ ਤੇਰਾ ਨਾਮ ਗੁਰੂ ਪਰਮੇਸ਼ਰ ਹੈ ਤੇ ਗੁਰੂ ਨਾਨਕ ਦੇਵ ਜੀ ਸੰਸਾਰ ਵਿੱਚ ਆ ਕੇ ਦੁਨੀਆ ਨੂੰ ਇਹ ਮੰਤਰ ਦਿੱਤਾ ਸੀ ਇਸ ਮੰਤਰ ਦੇ ਦੁਆਰਾ ਉਪਦੇਸ਼ ਦੇ ਕੇ ਜੀਵਾਂ ਦਾ ਕਲਿਆਣ ਕੀਤਾ ਸੀ ਜਿਹੜੇ-ਜਿਹੜੇ ਬੰਦੇ ਨੇ ਇਹ ਮੂਲ ਮੰਤਰ ਦਾ ਜਾਪ ਕੀਤਾ ਹੈ ਉਹਦਾ ਕਲਿਆਣ ਹੋਇਆ ਹੈ ਸੋ ਆਓ ਸਾਧ ਸੰਗਤ ਜੀ ਮਹਾਰਾਜ ਪਰਮੇਸ਼ਰ ਦਾ ਸਰੂਪ ਬਿਆਨ ਕਰ ਰਹੇ ਨੇ ਅਕਾਲ ਪੁਰਖ ਦੀ ਆਪ ਹੀ ਆਪਣਾ ਸਰੂਪ ਦੱਸ ਰਹੇ ਨੇ ਕਿਉਂਕਿ ਪਰਮੇਸ਼ਰ ਦੇ ਸਰੂਪ ਬਾਰੇ ਦੂਸਰਾ ਕੋਈ ਦੱਸ ਨਹੀਂ ਸਕਦਾ ਦੂਸਰੇ ਨੂੰ ਪਤਾ ਨਹੀਂ ਲੱਗਦਾ ਹਰੇਕ ਬੰਦਾ ਆਪਣੇ ਬਾਰੇ ਜਾਣਦਾ ਹੈ ਦੂਸਰੇ ਬਾਰੇ ਨਹੀਂ ਜਾਣ ਸਕਦਾ ਪਰਮੇਸ਼ਰ ਬਾਰੇ ਪਰਮੇਸ਼ਰ ਹੀ ਜਾਣਦਾ ਹੈ ਪਰਮੇਸ਼ਰ ਦੇ ਬਾਰੇ ਦੂਸਰਾ ਕੀ ਜਾਣੇਗਾ ਕੀ ਦੱਸੇਗਾ ਕੁਝ ਨਹੀਂ ਦੱਸ ਸਕਦਾ ਪਰਮੇਸ਼ਰ ਨੇ ਆਪਣਾ ਸਰੂਪ ਆਪ ਹੀ ਬਿਆਨ ਕੀਤਾ ਹੈ ਆਓ ਸਰਵਣ ਕਰੀਏ ਪਰਮੇਸ਼ਰ ਮਹਾਰਾਜ ਸ੍ਰੀ ਗੁਰੂ ਨਾਨਕ ਗੁਰੂ ਪਰਮੇਸ਼ਰ ਔਰ ਬਾਦੋਂ ਪਰਮੇਸ਼ਰ ਇੱਕੋ ਹੀ ਹਾਨਾ ਦੋ ਕਰਕੇ ਨਹੀਂ ਜਾਣਨਾ ਸਾਧ ਸੰਗਤ ਜਿੱਥੇ ਦ્વੈਦ ਆਏਗੀ ਉੱਥੇ ਜਨਮ ਮਰਨ ਦਾ ਚੱਕਰ ਚੱਲੇਗਾ ਦੁੱਖਾਂ ਦਾ ਦੁੱਖਾਂ ਦਾ ਕਾਰਨ ਦ્વੈਦ ਹੈ ਦ્વੈਦ ਨੂੰ ਦੂਰ ਕਰੀਏ ਦ્વੈਦ ਕੀ ਹੈ ਵੀ ਅਸੀਂ ਦੋ ਸਮਝਦੇ ਹਾਂ ਗੁਰੂ ਨੂੰ ਵੱਖਰਾ ਸਮਝਦੇ ਹਾਂ ਪਰਮੇਸ਼ਰ ਨੂੰ ਵੱਖਰਾ ਸਮਝਦੇ ਹਾਂ ਐਸਾ ਸਮਝਣਾ ਦ્વੈਦ ਹੈ ਦ્વੈਦ ਬਿਲਾਏ ਦੁਆਇਤ ਖਤਮ ਹੋ ਜਾਏ ਮਿਟ ਜਾਵੇ ਇੱਕੋ ਹੀ ਨਜ਼ਰ ਆਵੇ ਸੋ ਉਹ ਪਰਮੇਸ਼ਰ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਆ ਆਪਣਾ ਹੀ ਸਰੂਪ ਦੱਸ ਰਹੇ ਆ ਸਰਮਣ ਕਰੋ ਪਿਆਰ ਨਾਲ ਆਖ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਵਾਹਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਇੱਕ ਹੈ ਇਕੋ ਹੈ ਭਾਈ ਇਕੋ ਹੈ ਸਾਹਿਬ ਮੇਰਾ ਇਕੋ ਹੈ ਇਕੋ ਬ੍ਰਹਮ ਦੁਤੀਆ ਨਾਸਤੀ ਵਿਦਾਂ ਦਾ ਸੂਤਰ ਹੈ ਵਿਦਾਨ ਦਾ ਇਕੋ ਹੀ ਬ੍ਰਹਮ ਹੈ ਦੂਸਰਾ ਕੁਝ ਵੀ ਨਹੀਂ ਹੈ ਇਕੋ ਹੀ ਆਪਾਂ ਸਾਰੇ ਆਪਣੇ ਅੰਦਰ ਚਿੰਤਨ ਕਰੀਏ ਨੇਤਰ ਬੰਦ ਕਰਕੇ ਸਾਡੇ ਸਾਰਿਆਂ ਦੇ ਅੰਦਰ ਉਸ ਇੱਕ ਦਾ ਹੀ ਪ੍ਰਕਾਸ਼ ਹੋ ਰਿਹਾ ਹੈ ਇੱਕ ਦੇ ਨਾਲ ਹੀ ਸੰਸਾਰ ਚੱਲ ਰਿਹਾ ਹੈ ਇੱਕ ਹੀ ਸੰਸਾਰ ਵਿੱਚ ਵਰਤ ਰਿਹਾ ਹੈ ਉਹ ਇੱਕ ਬ੍ਰਹਮ ਸਜਾਤੀ ਬਜਾਤੀ ਸਮਾਗਤ ਭੇਦ ਤੋਂ ਰਹਿਤ ਹੈ ਤਿੰਨ ਪ੍ਰਕਾਰ ਦੇ ਫਰਕ ਹੁੰਦੇ ਹਨ ਤਿੰਨ ਪ੍ਰਕਾਰ ਦੇ ਭੇਦ ਹੁੰਦੇ ਹਨ ਇੱਕ ਸajati ਭੇਦ ਹੁੰਦਾ ਹੈ ਇੱਕ ਵਿਜਾਤੀ ਭੇਦ ਹੁੰਦਾ ਹੈ ਇੱਕ ਸਵੈਗਤ ਭੇਦ ਹੁੰਦਾ ਹੈ ਸਾਧ ਸੰਗਤ ਦੀ ਪਰਮੇਸ਼ਰ ਚ ਕੋਈ ਵੀ ਭੇਦ ਨਹੀਂ ਹੈ ਸajati ਭੇਦ ਸਮਝ ਲਓ ਪਹਿਲੇ ਸajati ਭੇਦ ਕਹਿੰਦੇ ਹਨ ਜਿਵੇਂ ਇੱਕ ਜਾਤ ਦੇ ਵਿੱਚ ਕਈ ਬੰਦੇ ਹਨ ਜਾਤ ਤਾਂ ਇੱਕੋ ਹੀ ਹੈ ਜਿਵੇਂ ਆਪਣੀ ਜਾਤ ਹੈ ਮਨੁੱਖ ਆਪਣੀ ਜਾਤੀ ਦਾ ਨਾਮ ਹੈ ਮਨੁੱਖ ਤੇ ਮਨੁੱਖ ਜਾਤੀ ਦੇ ਵਿੱਚ ਕਿੰਨੀ ਕਿਸਮ ਦੇ ਲੋਕ ਹਨ ਜਾਤ ਇੱਕੋ ਹੀ ਹੈ ਪਰ ਇੱਕ ਬੰਦਾ ਦੂਜੇ ਤੋਂ ਵੱਖਰਾ ਹੈ ਉਹ ਤਾਂ ਫਰਕ ਹੈ ਇੱਕ ਮਾਂ ਦੇ ਪੇਟ ਤੋਂ ਦੋ ਪੁੱਤਰ ਜੰਮੇ ਨੇ ਦੋਹਾਂ ਦੇ ਨਾਮ ਵੱਖਰੇ ਵੱਖਰੇ ਹਨ ਦੋਹਾਂ ਦੀ ਸ਼ਕਲਾਂ ਵਿੱਚ ਵੀ ਫਰਕ ਹੈ ਦੋਵਾਂ ਦੀ ਅਕਲਾ ਵਿੱਚ ਵੀ ਫਰਕ ਹੈ ਦੋਵਾਂ ਦੀ ਹੋਂਦ ਹਸਤੀ ਅਸਤਿਤਵ ਵਿੱਚ ਵੀ ਫਰਕ ਹੈ ਸੋ ਕਹਿੰਦੇ ਹਨ ਬਈ ਇੱਕ ਜਾਤੀ ਵਿੱਚ ਜੋ ਫਰਕ ਹੋਵੇ ਉਸ ਨੂੰ ਸੁਜਾਤੀ ਭੇਦ ਕਹਿੰਦੇ ਹਨ ਪ੍ਰਮਾਤਮਾ ਦੀ ਜਾਤੀ ਦਾ ਕੋਈ ਦੂਸਰਾ ਨਹੀਂ ਹੈ ਵਾਹਿਗੁਰੂ ਦੀ ਜਾਤੀ ਦਾ ਕੋਈ ਹੋਰ ਵਾਹਿਗੁਰੂ ਨਹੀਂ ਹੈ ਬੰਦੇ ਦੀ ਜਾਤੀ ਦਾ ਦੂਸਰਾ ਬੰਦਾ ਹੈ ਇੱਕ ਜਾਤ ਵਿੱਚ ਕਿੰਨੇ ਹੀ ਬੰਦੇ ਹਨ ਕਰੋੜਾਂ ਅਰਬਾਂ ਖਰਬਾਂ ਗਿਣਤੀ ਕੋਈ ਨਹੀਂ ਸajati ਭੇਦ ਉੱਥੇ ਹੁੰਦਾ ਜਿੱਥੇ ਇੱਕ ਹੋਵੇ ਉਹਦੇ ਨਾਲ ਦੂਸਰਾ ਵੀ ਹੋਵੇ ਉਸ ਜਾਤੀ ਭੇਦ ਵਾਹਿਗੁਰੂ ਦਾ ਇੱਕੋ ਹੀ ਹੈ ਦੂਸਰਾ ਹੈ ਨਹੀਂ ਇਸ ਕਰਕੇ ਸajati ਭੇਦ ਨਹੀਂ ਹੈ ਵਾਹਿਗੁਰੂ ਦੀ ਜਾਤ ਦਾ ਦੂਸਰਾ ਵਾਹਿਗੁਰੂ ਕੋਈ ਨਹੀਂ ਦੂਸਰਾ ਪ੍ਰਮਾਤਮਾ ਕੋਈ ਨਹੀਂ ਦੂਸਰਾ ਰੱਬ ਕੋਈ ਨਹੀਂ ਬਾਹਰ ਇੱਕੋ ਇੱਕ ਹੈ ਦੂਸਰਾ ਵੀ ਜਾਤੀ ਭੇਦ ਹੁੰਦਾ ਹੈ ਜਾਤੀ ਦਾ ਮਤਲਬ ਹੁੰਦਾ ਹੈ ਇੱਕ ਜਾਤ ਤੋਂ ਦੂਸਰੀ ਜਾਤ ਜਿਵੇਂ ਸਾਡੀ ਜਾਤ ਮਨੁੱਖ ਦੀ ਹੈ ਸਾਡੇ ਤੋਂ ਵੱਖਰੀਆਂ ਪਸ਼ੂਆਂ ਦੀਆਂ ਜਾਤੀਆਂ ਹਨ ਘੋੜੇ ਹਨ ਹਾਥੀ ਹਨ ਗਊਆਂ ਮੱਝਾਂ ਹਨ ਜਿਹੜਾ 80 ਲੱਖ ਜੂਨਾ ਹਨ ਉਹਨਾਂ ਸਾਰਿਆਂ ਦਾ ਸਾਡੇ ਤੋਂ ਭੇਦ ਹੈ ਫਰਕ ਹੈ ਇਸ ਨੂੰ ਕਹਿੰਦੇ ਵੀ ਜਾਤੀ ਭੇਦ ਵਾਹਿਗੁਰੂ ਤੋਂ ਵੱਖਰੀ ਜਾਤ ਦਾ ਵੀ ਕੋਈ ਨਹੀਂ ਕੋਈ ਯਾਨੀ ਜੇ ਪ੍ਰਮਾਤਮਾ ਵਾਹਿਗੁਰੂ ਦੀ ਇੱਕ ਜਾਤ ਮੰਨ ਲਈ ਜਾਵੇ ਤਾਂ ਉਸ ਤੋਂ ਦੂਸਰੀ ਜਾਤ ਵੀ ਜਾਤ ਜਿਸ ਨੂੰ ਕਹਿੰਦੇ ਹਨ ਵੇ ਜਾਤ ਵੀ ਕੋਈ ਨਹੀਂ ਹੈ ਸਤਨਾਮ ਤੀਸਰਾ ਕਹਿੰਦੇ ਆ ਵੀ ਸਵਗਤ ਭੇਦ ਹੁੰਦਾ ਹੈ ਸਵਗਤ ਦਾ ਮਤਲਬ ਆਪਣੇ ਸਰੂਪ ਦੇ ਵਿੱਚ ਹੀ ਫਿਰ ਭੇਦ ਹੋਣਾ ਆਪਣੇ ਸਰੀਰ ਦੇ ਵਿੱਚ ਹੀ ਭੇਦ ਹੋਣਾ ਕਿਵੇਂ ਸਾਡੀਆਂ ਅੱਖਾਂ ਦੀ ਬਨਾਵਟ ਹੋਰ ਕਿਸਮ ਦੀ ਹੈ ਤੇ ਕੰਨਾਂ ਦੀ ਬਨਾਵਟ ਹੋਰ ਕਿਸਮ ਦੀ ਹੈ ਅੱਖਾਂ ਦੀ ਸ਼ਕਲ ਹੋਰ ਹੈ ਕੰਨਾਂ ਦੀ ਹੋਰ ਹੈ ਨੱਕ ਦੀ ਬਨਾਵਟ ਹੋਰ ਹੈ ਮੂੰਹ ਦੀ ਹੋਰ ਹੈ ਹੱਥਾਂ ਦੀਆਂ ਉਂਗਲਾਂ ਲੰਮੀਆਂ ਲੰਮੀਆਂ ਹਨ ਪੈਰਾਂ ਦੀਆਂ ਛੋਟੀਆਂ ਹਨ ਹੱਥਾਂ ਦੀ ਹੱਥੇ ਦੀ ਬਣਾਵਟ ਹੋ ਰਹੀ ਹੈ ਤੇ ਪੈਰਾਂ ਦੀ ਅੱਡੀ ਦੀ ਬਣਾਵਟ ਹੋ ਰਹੀ ਹੈ ਕੋਹਣੀ ਦੀ ਬਣਾਵਟ ਹੋ ਰਹੀ ਹੈ ਗੋਡਿਆਂ ਦੀ ਹੋ ਰਹੀ ਹੈ ਤੁਸੀਂ ਕੋਹਣੀ ਨੂੰ ਗੋਡਾ ਨਹੀਂ ਕਹਿ ਸਕਦੇ ਗੋਡੇ ਨੂੰ ਕੋਹਣੀ ਨਹੀਂ ਕਹਿ ਸਕਦੇ ਤੇ ਇਸੇ ਤਰ੍ਹਾਂ ਨੱਥਾਂ ਲੰਮੀਆਂ ਹਨ ਬਾਹਾਂ ਥੋੜੀਆਂ ਘੱਟ ਲੰਮੀਆਂ ਹਨ ਸਰੀਰ ਦੇ ਅੰਗ ਪ੍ਰਤਿਆੰਗ ਵਿੱਚ ਫਰਕ ਹੈ। ਸਵੈਗਤ ਭੇਦ। ਸਵੈ ਮੈਨੇ ਆਪਣੇ ਸਰੀਰ ਦੇ ਅੰਦਰ ਪ੍ਰਾਪਤ ਹੋਇਆ ਫਰਕ। ਸਵੈਗਤ ਭੇਦ ਦਾ ਇਹ ਅਰਥ ਹੈ। ਪ੍ਰਮਾਤਮਾ ਦੇ ਵਜੂਦ ਦੇ ਅੰਦਰ ਸਵੈਗਤ ਭੇਦ ਵੀ ਨਹੀਂ ਹੈ। ਐਨੀ ਪ੍ਰਮਾਤਮਾ ਦੀਆਂ ਅੱਖਾਂ, ਪ੍ਰਮਾਤਮਾ ਦੇ ਹੱਥ, ਪੈਰ, ਨੱਕ, ਕੰਨ ਵੱਖਰੇ-ਵੱਖਰੇ ਨਹੀਂ ਹਨ। ਉਹ ਜੋਤ ਸਰੂਪ ਹੈ। ਉਹਦੇ ਵਿੱਚ ਨਾ ਸ ਜਾਤੀ ਭੇਦ ਹੈ ਨਾ ਵੀ ਜਾਤੀ ਭੇਦ ਹੈ ਨਾ ਸੁਆਗਤ ਭੇਦ ਹੈ ਤਿੰਨਾ ਭੇਦਾਂ ਤੋਂ ਰਹਿਤ ਹੈ ਇੱਕੋ ਹੀ ਹੈ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਜਿੱਥੇ ਸਜਾਤੀ ਵਜਾਤੀ ਸਵਾਗਤ ਭੇਤ ਤੋਂ ਰਹਤ ਹੈ ਉੱਥੇ ਪ੍ਰਮਾਤਮਾ ਸਾਧ ਸੰਗਤ ਜੀ ਦੇਸ਼ ਕਾਲ ਵਸਤੂ ਪਰਸ਼ੇਦ ਤੋਂ ਵੀ ਰਹਤ ਹੈ ਦੇਸ਼ ਕਾਲ ਵਸਤੂ ਪਰਸ਼ੇਦ ਕੀ ਹੁੰਦਾ ਹੈ ਜਿਵੇਂ ਆਪਾਂ ਹੁਣ ਇਸ ਵੇਲੇ ਅੰਬਾਲੇ 'ਚ ਬੈਠੇ ਹਾਂ ਇਹ ਸਾਡਾ ਦੇਸ਼ ਹੈ ਇਸ ਵੇਲੇ ਆਪਾਂ ਅੰਬਾਲੇ ਗੁਰਦੁਆਰੇ ਮੰਜੀ ਸਾਹਿਬ ਦੇ ਅੰਦਰ ਵਾਹੀ ਚੌਂਕੜਾ ਮਾਰ ਕੇ ਬੈਠੇ ਹਾਂ ਔਰ ਸਾਡੀ ਜਿਹੜੀ ਜਗ੍ਹਾ ਹੈ ਉਹ ਲਗਭਗ 2 ਫੁੱਟ ਦੀ ਚੌੜਾਈ ਹੈ ਜਿੱਥੇ ਚੌਂਕੜਾ ਮਾਰਿਆ ਹੈ ਅਸੀਂ 2 ਫੁੱਟ ਜਗ੍ਹਾ ਕੇਰੀ ਹੈ ਵੱਤ ਤੋਂ ਵੱਤ ਸਾਡੇ ਲਾਗੇ ਹੋਰ ਜਗ੍ਹਾ ਤੇ ਕੋਈ ਦੂਸਰਾ ਬੈਠਾ ਹੈ ਇਹ ਨਹੀਂ ਹੋ ਸਕਦਾ ਕਿ ਅਸੀਂ ਇੱਥੇ ਵੀ ਬੈਠੀਏ ਔਰ ਦੂਸਰੇ ਵਾਲੀ ਥਾਂ ਤੇ ਵੀ ਹੁਣੇ ਹੀ ਬੈਠ ਜਾਈਏ ਹੁਣੇ ਇੱਥੇ ਹੀ ਬੈਠ ਸਕਦੇ ਆ ਉੱਥੇ ਨਹੀਂ ਬੈਠ ਸਕਦੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਹੁਣ ਅਸੀਂ ਅੰਮ੍ਰਾਲੇ ਵਿੱਚ ਹਾਂ ਤਾਂ ਇਸੇ ਟਾਈਮ ਤੇ ਅੰਮ੍ਰਾਲਾ ਪਟਿਆਲੇ ਨਹੀਂ ਹੋ ਸਕਦੇ ਘੰਟਾ ਜਾਣ ਦੇ ਲੱਗੇਗਾ ਪਰ ਜਦੋਂ ਜਾਵਾਂਗੇ ਇਹ ਜਗ੍ਹਾ ਛੱਡ ਕੇ ਜਾਵਾਂਗੇ ਇਹ ਸਥਾਨ ਛੱਡਣਾ ਪਏਗਾ ਦੂਸਰਾ ਸਥਾਨ ਗ੍ਰਹਿਣ ਕਰਨ ਲਈ ਸਾਨੂੰ ਪਹਿਲਾ ਸਥਾਨ ਛੱਡਣਾ ਪੈਂਦਾ ਹੈ ਐਸਾ ਨਿਯਮ ਹੈ ਅਸੀਂ ਇੱਕ ਜਗ੍ਹਾ ਤੇ ਹਾਂ ਇੱਕ ਦੇਸੀ ਹਾਂ ਪਰਮਾਤਮਾ ਸਰਬ ਦੇਸੀ ਹੈ ਪਰਮਾਤਮਾ ਇੱਥੇ ਵੀ ਹੈ ਅਮਰੀਕਾ ਵਿੱਚ ਵੀ ਹੈ ਕੈਨੇਡਾ ਵਿੱਚ ਵੀ ਹੈ ਜਰਮਨ ਜਾਪਾਨ ਫਰਾਂਸ ਇੰਗਲੈਂਡ ਜਿੱਥੇ ਮਰਜ਼ੀ ਚਲੇ ਜਾਓ ਜਿੱਥੇ ਤੁਹਾਡਾ ਧਿਆਨ ਜਾਂਦਾ ਲੈ ਚਲੋ ਸਾਰੇ ਆ ਦੇਸ਼ਾਂ 'ਚ ਵਾਹਿਗੁਰੂ ਕਿਸ ਵੇਲੇ ਵਸ ਰਿਹਾ ਹੈ ਵਾਹਿਗੁਰੂ ਕਿਸੇ ਦੇਸ਼ 'ਚ ਇੱਕ ਇਲਾਕੇ 'ਚ ਪੱਜਾ ਹੋਇਆ ਨਹੀਂ ਹੈ ਇਸੇ ਲਈ ਗੁਰੂ ਬਾਬਾ ਜੀ ਨੇ ਮੱਕੇ ਵੱਲ ਪੈਰ ਕੀਤੇ ਸਨ ਮੱਕੇ ਵਾਲੇ ਪੈਰ ਕਰਨ ਦਾ ਕੀ ਮਕਸਦ ਸੀ ਮੱਕੇ ਦੀ ਬੇਦਬੀ ਕਰਨਾ ਨਹੀਂ ਕਿਸੇ ਧਰਮ ਸਥਾਨ ਦੀ ਬੇਦਬੀ ਕਰਨਾ ਗੁਰੂ ਨਾਨਕ ਦਾ ਧਰਮ ਨਹੀਂ ਹੈ ਕਿਸੇ ਵਜਬ ਦੀ ਕਿਸੇ ਜਾਤੀ ਦੀ ਕਿਸੇ ਦੀ ਆਸਥਾ ਨੂੰ ਸੱਟ ਮਾਰਨੀ ਵੀ ਗੁਰੂ ਨਾਨਕ ਦਾ ਮਕਸਦ ਨਹੀਂ ਹੈ ਪਰ ਗੱਲ ਇਹ ਸੀ ਕਿ ਮੱਕੇ ਵਾਲੇ ਇਹ ਮੰਨੀ ਬੈਠੇ ਸਨ ਕਿ ਖੁਦਾ ਸਿਰਫ ਇੱਥੇ ਰਹਿੰਦਾ ਹੈ ਹੋਰ ਕਿਤੇ ਖੁਦਾ ਰਹਿੰਦਾ ਨਹੀਂ ਇਹ ਅੱਲਾ ਦਾ ਘਰ ਹੈ ਤੇ ਬਾਕੀ ਕੋਈ ਨਹੀਂ ਤਾਂ ਬਾਬੇ ਨੇ ਮੱਕੇ ਨਾਲ ਪੈਰ ਕੀਤੇ ਵੇਖੋ ਕਰਦੇ ਕੀ ਨੇ ਉਹਨਾਂ ਨੇ ਕੀ ਕੀਤਾ ਬਾਬੇ ਦੀਆਂ ਲੱਤਾਂ ਪਕੜ ਲਈਆਂ ਮਾਰੇ ਕਹਿੰਦੇ ਥੱਕੇ ਹੋਏ ਆ ਭਾਈ ਦੂਰੋਂ ਆਏ ਹਿੰਦੁਸਤਾਨ ਚੋਂ ਪਤਾ ਨਹੀਂ ਅੱਲਾ ਦਾ ਘਰ ਕਿੱਧਰ ਐ ਸੀ ਤੇ ਲੰਮੇ ਪੈ ਗਏ ਜਿੱਧਰ ਅੱਲਾ ਦਾ ਘਰ ਨਹੀਂ ਤੂੰ ਮੇਰੇ ਪੈਰ ਉਧਰ ਕਰ ਦੇ ਟੰਗਾਂ ਨੂੰ ਪਕੜ ਕੇ ਸੀਟਿਆ ਪੈਰਾਂ ਨੂੰ ਪਕੜ ਲਿਆ ਜੀਵਨ ਕਾਜੀ ਨੇ ਜ਼ੋਰ ਨਾਲ ਕਸੀਟਿਆ ਜਦੋਂ ਕਸੀਟਿਆ ਤੇ ਫਿਰਿਆ ਮੱਕਾ ਕਲਾ ਦਿਖਾਰੀ ਜਿੱਧਰ ਗੁਰੂ ਸਾਹਿਬ ਦੇ ਪੈਰ ਕਰਦਾ ਮੱਕਾ ਉਦਰੀ ਨਜ਼ਰ ਆਉਂਦਾ ਫਿਰ ਜਦੋਂ ਹੈਰਾਨ ਹੋ ਗਏ ਚਰਨ ਛੱਡ ਕੇ ਹੋਏ ਹੈਰਾਨ ਕ੍ਰੇਨ ਜੋਹਾਰੀ ਮੱਕਾ ਫੇਰਿਆ ਸੀ ਸਾਥ ਸੰਗਤ ਦੀ ਤਾਂ ਫੇਰਿਆ ਸੀ ਕਿ ਲੋਕ ਜਿਹੜੇ ਪ੍ਰਮਾਤਮਾ ਨੂੰ ਇੱਕੋ ਜਦੇਸ਼ ਚ ਮੰਨ ਬੈਠੇ ਸਨ ਉਹਨਾਂ ਨੂੰ ਦੱਸਣਾ ਸੀ ਕਿ ਸਰਬ ਦੇਸੀ ਹੈ ਸਾਰਿਆਂ ਦੇਸ਼ਾਂ ਚ ਹੈ ਹਿੰਦੁਸਤਾਨ ਚ ਵੀ ਰਹਿੰਦਾ ਹੈ ਜਿੱਥੇ ਜਾ ਕੇ ਤੁਸੀਂ ਮੰਦਰ ਢਾਉਂਦੇ ਹੋ ਉਹਨਾਂ ਮੰਦਰਾਂ ਚ ਵੀ ਰਹਿੰਦਾ ਹੈ ਜਿਹੜੇ ਲੋਕਾਂ ਦੇ ਦਿਲ ਤੋੜਦੇ ਉਹਨਾਂ ਦਿਲਾਂ ਚ ਵੀ ਰਹਿੰਦਾ ਹੈ ਦਿਨਾਂ ਨੂੰ ਮਾਰਦੇ ਹੋ ਕੁੰਦੇ ਹੋ ਤਰਸਾਂਦੇ ਹੋ ਤਸੀਹੇ ਦਿੰਦੇ ਉਹਨਾਂ ਚ ਵੀ ਰਹਿੰਦਾ ਹੈ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਬਾਬੇ ਨਾਨਕ ਨੇ ਮੁਸਲਮਾਨਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਮਦੀਨੇ ਮੱਕੇ ਜਾ ਕੇ ਵੀ ਪ੍ਰਮਾਤਮਾ ਦਾ ਇੱਕ ਦੇਸ਼ ਨਾ ਮੰਨੋ ਸਾਰੇ ਦੇਸ਼ ਨੇ ਉਹਦੇ ਇਸੇ ਕਰਕੇ ਸਾਧ ਸੰਗਤ ਜੀ ਪੰਜਾਬੀ ਦਾ ਸ਼ਾਇਰ ਬੁੱਲੇ ਸ਼ਾਹ ਸੂਫੀ ਗੁਰੂ ਨਾਨਕ ਤੋਂ 200 ਸਾਲ ਬਾਅਦ ਲਗਭਗ 250 ਸਾਲ ਬਾਅਦ ਹੋਇਆ ਜੋ ਗੁਰੂ ਨਾਨਕ ਮੱਕੇ ਚ ਸਿੱਖਿਆ ਦੇ ਕੇ ਆਇਆ ਸੀ ਬੁੱਲੇ ਸ਼ਾਹ ਨੇ ਉਸੇ ਸਿੱਖਿਆ ਨੂੰ ਪੰਜਾਬੀ ਦੇ ਵਿੱਚ ਪ੍ਰਚਾਰਿਆ ਉਹਨੇ ਆਖਿਆ ਭਾਈ ਸੁਣੋ ਮੈਂ ਵੀ ਮੁਸਲਮਾਨਾਂ ਦੇ ਘਰ ਜੰਮਿਆ ਪਰ ਮੇਰਾ ਖਿਆਲ ਸੁਣੋ ਨਾ ਰਬ ਮੰਦਰ ਨਾ ਵਿੱਚ ਮਸੀਤਾਂ ਨਾ ਰਬ ਮੰਦਰ ਚ ਐ ਨਾ ਮਸੀਤ ਚ ਐ ਰੱਬ ਤੇ ਤੇਰੇ ਅੰਦਰ ਵੱਸਦਾ ਹੈ ਸਾਰਿਆਂ ਦੇ ਵਿੱਚ ਵੱਸਦਾ ਹੈ ਕੋਈ ਸ਼ਹਿਰ ਕੋਈ ਨਗਰ ਕੋਈ ਇਲਾਕਾ ਕੋਈ ਧਰਤੀ ਦਾ ਕੋਨਾ ਕੋਈ ਬ੍ਰਹਮੰਡ ਦਾ ਕੱਪਾ ਐਸਾ ਨਹੀਂ ਜਿੱਥੇ ਰੱਬ ਨਹੀਂ ਵੱਸਦਾ ਸਰਬ ਦੇਸੀ ਹੈ ਇਨਸਾਨ ਜਾਂ ਕੋਈ ਵੀ ਵਸਤੂ ਕੋ ਕਿਸੇ ਇੱਕ ਦੇਸ਼ ਚ ਰਹਿ ਸਕਦੀ ਪਰਮਾਤਮਾ ਸਰਬ ਦੇਸੀ ਹੈ ਦੇਸ਼ ਤੇ ਦੂਸਰਾ ਕਾਲ ਹੈ ਕਾਲ ਨਾਮ ਸਮੇਂ ਦਾ ਅਹਿਸਾਸ ਸੰਗਤ ਜੀ ਕੋਈ 18ਵੀਂ ਸਦੀ ਚ ਜੰਮਿਆ ਕੋਈ 19ਵੀਂ ਜੇ ਵੀ ਜੰਮਿਆ ਕੋਈ 20ਵੀਂ ਜੰਮਿਆ ਕਿਸੇ ਨੇ ਸਤਜੁਗ ਵਿੱਚ ਜਨਮ ਲਿਆ ਕੋਈ ਤ੍ਰੇਤੇਜੁਗ ਚ ਹੋਇਆ ਕੋਈ ਦਵਾਪਰਚ ਹੋਇਆ ਕੋਈ ਕਾਲਜੁਗ ਵਿੱਚ ਹੋਇਆ ਕੋਈ ਦਿਨੇ ਜੰਮਦਾ ਹੈ ਕੋਈ ਰਾਤੀ ਜੰਮਦਾ ਹੈ ਕੋਈ 50 ਸਾਲ ਜਿੰਦਾ ਹੈ ਕੋਈ 100 ਸਾਲ ਜਿੰਦਾ ਹੈ ਪ੍ਰਮਾਤਮਾ ਪ੍ਰਮਾਤਮਾ ਨਾ ਜੰਮਦਾ ਹੈ ਨਾ ਮਰਦਾ ਹੈ ਉਹ ਸਾਰਿਆਂ ਸਮਿਆਂ ਵਿੱਚ ਪ੍ਰਕਾਸ਼ਮਾਨ ਰਹਿੰਦਾ ਹੈ ਆਦ ਸੱਚ ਸਿਗਾਨ ਸੱਚ ਹੈ ਵੀ ਸੱਚ ਤਾਨ ਖੁਸੀ ਵੀ ਸੱਚ ਵਾਹਿਗੁਰੂ ਪਹਾਰਾਜ ਅਕਾਲ ਪੁਰਖ ਦੀ ਵਡਿਆਈ ਇਹ ਹੈ ਕਿ ਉਹ ਕਾਲ ਦੇ ਚੱਕਰ 'ਚ ਨਹੀਂ ਆਉਂਦਾ ਗੁਰੂ ਗੋਬਿੰਦ ਸਿੰਘ ਜੀ ਕਲਗੀ ਤਰਜਿ ਦਿਖਦੇ ਨੇ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਦਾ ਕੀ ਇਹ ਤਮਾਸ਼ਾ ਤੇ ਇੱਕ ਜਗ੍ਹਾ ਤੇ ਹੋਰ ਲਿਖਦੇ ਨੇ ਕਾਲ ਹੀ ਪਾਏ ਭਇਓ ਬ੍ਰਹਮਾ ਸ਼ਿਵ ਕਾਲ ਹੀ ਪਾਏ ਭਇਓ ਜੂਗਿਆ ਹੈ ਕਾਲ ਹੀ ਪਾਏ ਸ੍ਰਾਸਰ ਕੰਧਰ ਜਚ ਪਚੰਗ ਸੁਦੇਸ਼ਾ ਬਿਤਿਸ਼ਾ ਹੈ ਔਰ ਸਕਾਲ ਸਵੇ ਬਸ ਕਾਲ ਕੇ ਇਹ ਵੀ ਕਾਲ ਆਕਾਲ ਸਦਾ ਹੈ ਸਾਰੇ ਕਾਲ ਦੇ ਬਸ ਹਨ ਜਿੰਨੀ ਸਾਡੀ ਉਮਰ ਹੈ ਨਾ ਸਾਡਾ 100 ਸਾਲ 100 ਸਾਲ ਅੱਜ ਕੱਲ ਕੋਈ ਜਿੰਦਾ ਨਹੀਂ ਪਰ ਚਲੋ ਜੇ ਮੰਨ ਲਓ ਵੀ ਸਾਡੀ ਧਰਤੀ ਤੇ ਕੋਈ 100 ਸਾਲ ਜੀ ਲੈਂਦਾ 100 ਸਾਲ ਸਾਡਾ ਬੀਤਦਾ ਦੇਵਤਿਆਂ ਦਾ ਇੱਕ ਦਿਨ ਬੀਤਦਾ ਹੈ ਸਾਡਾ 100 ਸਾਲ ਦੇਵਤਿਆਂ ਦਾ ਇੱਕ ਦਿਨ ਜਦੋਂ ਦੇਵਤਿਆਂ ਦੇ 365 ਦਿਨ ਹੋ ਜਾਂਦੇ ਨੇ ਤਾਂ ਸਾਲ ਉਹਨਾਂ ਦਾ ਬਣਦਾ ਹੈ। ਯਾਨੀ ਸਾਡਾ 100 ਸਾਲ ਉਹਨਾਂ ਦਾ ਇੱਕ ਦਿਨ ਉਹਨਾਂ ਦੇ ਜਦੋਂ 365 ਦਿਨ ਹੁੰਦੇ ਇੱਕ ਸਾਲ ਬਣਦਾ ਹੈ। ਜਦੋਂ 100 ਸਾਲ ਹੁੰਦਾ ਦੇਵਤੇ ਮਰ ਜਾਂਦੇ ਹਨ। ਤੇ ਫਿਰ ਕਹਿੰਦੇ ਜਦੋਂ ਦੇਵਤਿਆਂ ਦਾ 100 ਸਾਲ ਪੂਰਾ ਹੁੰਦਾ ਬ੍ਰਹਮਾ ਦਾ ਇੱਕ ਦਿਨ ਪੂਰਾ ਹੁੰਦਾ। ਜਦੋਂ ਬ੍ਰਹਮਾ ਦਾ 100 ਸਾਲ ਪੂਰਾ ਹੁੰਦਾ ਹੈ ਵਿਸ਼ਨੂੰ ਦਾ 1 ਦਿਨ ਪੂਰਾ ਹੁੰਦਾ ਹੈ ਜਦੋਂ ਵਿਸ਼ਨੂੰ ਦਾ 100 ਸਾਲ ਪੂਰਾ ਹੁੰਦਾ ਹੈ ਸ਼ਿਵ ਜੀ ਦਾ 1 ਦਿਨ ਹੁੰਦਾ ਕਹਿੰਦੇ ਜਦੋਂ ਸ਼ਿਵ ਜੀ ਦਾ 100 ਸਾਲ ਪੂਰਾ ਹੁੰਦਾ ਪਰਮੇਸ਼ਰ ਦੀ ਮਾਇਆ ਅੱਖ ਚੰਕਦੀ ਹੈ ਪਰਮੇਸ਼ਰ ਦੀ ਮਾਇਆ ਅੱਖ ਬਰਕਦੀ ਹੈ ਤੇ ਕਰੋੜਾਂ ਯੁੱਗ ਬੀਤ ਜਾਂਦੇ ਹਨ ਕਰੋੜਾਂ ਯੁੱਗ ਪਰਮੇਸ਼ਰ ਦੀ ਮਾਇਆ ਦੇ ਈਸ਼ਵਰ ਦੀ ਮਾਇਆ ਦੇ ਸਾਸਾਂ ਜੀ ਅੱਖ ਫਰਕਣ ਚ ਲੰਘ ਜਾਂਦੇ ਹਨ ਐਸੀ ਪਰਬਲ ਸ਼ਕਤੀ ਮਹਾਰਾਜ ਕਾਲਪੁਰਖ ਦੀ ਹੈ ਉਹਦੇ ਸਾਹਮਣੇ ਸਾਡੀ ਆਇਉ ਕੀ ਹੈ ਸਾਡੀ ਜ਼ਿੰਦਗੀ ਵਿੱਚ ਕਿੰਨੇ ਹੀ ਮੱਛਰ ਜੰਮੇ ਹਨ ਤੇ ਮਰੇ ਹਨ ਕਿਉਂਕਿ ਮੱਛਰ 7 ਦਿਨ ਜੀਉਂਦਾ ਹੈ ਮੱਛਰ ਦੀ ਘਰ ਵਾਲੀ ਮਾਦਾ ਜਿਹੜੀ ਹੈ 21 ਦਿਨ ਜੀਉਂਦੀ ਹੈ ਵਾਹਿਗੁਰੂ ਦੀ ਮਾਇਆ ਐਸੀ ਹੈ ਸਾਡੀ ਜ਼ਿੰਦਗੀ ਚ ਕਰੋੜਾਂ ਮੱਛਰ ਜੰਮ ਕੇ ਮਰ ਗਏ ਕਾਲਪੁਰਖ ਦੇ ਸਾਹਮਣੇ ਸਾਡੇ ਵਰਗੇ ਕਿਤਨੇ ਹੀ ਹੋ ਕੇ ਚਲੇ ਗਏ ਕੋਈ ਗਿਣਤੀ ਨਹੀਂ ਹੈ ਅਸੀਂ ਜੰਮਣ ਵਾਲੇ ਤੇ ਮਰਨ ਵਾਲੇ ਹਾਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵੀ ਕਾਲ ਦੇ ਅਧੀਨ ਹਨ ਇੱਕ ਕਾਲਪੁਰਖ ਹੈ ਜਿਸ ਨੇ ਸਾਰੇ ਸੰਸਾਰ ਨੂੰ ਆਪਣੇ ਅਧੀਨ ਕੀਤਾ ਹੋਇਆ ਹੈ ਕਾਲ ਤੋਂ ਉੱਪਰ ਮਹਾਕਾਲ ਹੈ ਜੋ ਜੰਗ ਜਗਤੀ ਸ਼ਕਤੀ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਉਤਾਰ ਧਾਰ ਕੇ ਆਏ ਹਨ ਮਹਾਕਾਲ ਰਖਾ ਮਹਾਲੋਮੈਕਿੰਗ ਕਰਦਾ ਰੋ ਕਾਲਪੁਰਖ ਤੋਂ ਉੱਪਰ ਮਹਾਕਾਲ ਤੇ ਮਹਾਕਾਲ ਤੋਂ ਉੱਤੇ ਅਕਾਲ ਪੁਰਖ ਹੈ ਜਿਸ ਦਾ ਮਾਮੂਲ ਮੰਤਰ ਜੀ ਗੁਰੂ ਜੀ ਨੇ ਜ਼ਿਕਰ ਕੀਤਾ ਅਕਾਲ 무ਰਤ ਜੋ ਕਾਲ ਦੇ ਪਰਛੇਦ ਤੋਂ ਵੀ ਰਹਿਤ ਹੈ ਤੀਸਰਾ ਵਸਤੂ ਪਰਛੇਦ ਹੁੰਦਾ ਹੈ ਸਾਧ ਸੰਗਤ ਜੀ ਇੱਕ ਵਸਤੂ ਦੂਸਰੀ ਵਸਤੂ ਤੋਂ ਪੈਣ ਹੁੰਦੀ ਹੈ ਇੱਕ ਵਸਤੂ ਦੂਸਰੀ ਵਸਤੂ ਤੋਂ ਪੈਨ ਹੁੰਦੀ ਹੈ ਵਾਹਿਗੁਰੂ ਕੋਈ ਵਸਤੂ ਨਹੀਂ ਹੈ ਜਿਸ ਦੇ ਬਰਾਬਰ ਕੋਈ ਹੋਰ ਵਸਤੂ ਹੋਵੇਗੀ ਦੇਸ਼ ਕਾਲ ਵਸਤੂ ਪਰਿਸ਼ੇਤਾਂ ਪਰੇ ਇੱਕੋ ਹੈ ਇੱਕੋ ਹੈ ਪਾਈਏ ਕੋ ਹੈ ਇੱਕੋ ਦੀ ਆਸਤੇ ਕਹਿੰਦੇ ਦੂਸਰਾ ਨਹੀਂ ਇੱਕੋ ਹੀ ਹੈ ਸੋ ਮਹਾਰਾਜ ਕਹਿੰਦੇ ਏਕ ਓੰਕਾਰ ਏਕ ਓੰਕਾਰ ਓ ਓੰਕਾਰ ਇਹ ਬਾਣੀ ਚ ਸਾਰੇ ਹੀ ਨਾਮ ਆਏ ਨੇ ਏਕਮ ਏਕ ਓੰਕਾਰ ਨਿਰੰਤਰਾ ਏਕਮ ਤਿਥੀ ਦਿਵਾਰਾ ਗੁਰੂ ਜੀ ਉਪਦੇਸ਼ ਕਰਦੇ ਨੇ ਇਕ ਓੰਕਾਰ ਤੇਰਾ ਨਾ ਹੈ ਸਾਰਿਆਂ ਤੋਂ ਨਿਆਰਾ ਹੈ ਨਿਆਰਾ ਕਹੀਏ ਕਿਸੇ ਤੇ ਵਿੱਚ ਨਿਪਾਇਮਾਨ ਨਹੀਂ ਹੁੰਦਾ ਜਿਵੇਂ ਆਪਾਂ ਫਸੇ ਹੋਏ ਆ ਨਾ ਗ੍ਰਹਿ ਮਾਇਆ ਦੇ ਜਾਲ ਵਿੱਚ ਪੁੱਤਰਾ ਧੀਆਂ ਵਿੱਚ ਸਰੀਰ ਦੇ ਮੋਹ ਵਿੱਚ ਸੰਸਾਰ ਤੇ ਮੋਹ ਵਿੱਚ ਦੁੱਖਾਂ ਦੇ ਸੁੱਖਾਂ ਵਿੱਚ ਜੰਮਣ ਤੇ ਮਰਨ ਵਿੱਚ ਹਰਖ ਤੇ ਸੋਗ ਵਿੱਚ ਖੁਸ਼ੀ ਤੇ ਗਮੀ ਵਿੱਚ ਆਪਣੇ ਤੇ ਬਗਾਨੇ ਦੇ ਵਿੱਚ ਫਸੇ ਹੋਏ ਆ ਨਾ ਜਿਵੇਂ ਆਪਾਂ ਸਾਧ ਸੰਗਤਿ ਵਿੱਚ ਮਹਾਰਾਜ ਇਤਾਂ ਨਹੀਂ ਫਸਿਆ ਹੋਇਆ ਏਕਮ ਏਕੰਕਾਰ ਨਿਰਾਲਾ ਏਕਮ ਏਕੰਕਾਰ ਨਿਰਾਲਾ ਏਕੰਕਾਰ ਨਿਰਾਲਾ ਏਕਮ ਏਕੰਕਾਰ ਨਿਰਾਲਾ ਏਕਮ ਏਕੰਕਾਰ ਨਿਰਾਲਾ ਅਮਰ ਹੈ ਅਮਰ ਦਾ ਮਤਲਬ ਮਰਦਾ ਕੋਈ ਨਹੀਂ ਆਪਾਂ ਸਾਰੇ ਜੰਮਦੇ ਵੀ ਆ ਤੇ ਮਰਦੇ ਵੀ ਆ ਉਹ ਮਰਦਾ ਕੋਈ ਨਹੀਂ ਅਜੋਨੀ ਜੁਨਾਜ ਨਹੀਂ ਆਉਂਦਾ ਜਾਤ ਉਹਦੀ ਕੋਈ ਜਾਤ ਨਹੀਂ ਹੈ ਚੱਕਰ ਚੇਨ ਅਰ ਵਰਣ ਜਾਤ ਅਰ ਪਾਤ ਨਹਿ ਨਜਿਹੇ ਰੂਪ ਰੰਗ ਆ ਰੇਖ ਪੇਕੋ ਕਹਿ ਨਾ ਸਕਦੇ ਅਮਰ ਅਜੋਨੀ ਜਾਤ ਨਾ ਜਾਣਾ ਉਹਨੂੰ ਜਾਣ ਨਹੀਂ ਪੈਂਦੇ ਸੰਸਾਰ ਦੇ ਆਪਾਂ ਸਾਰੇ ਝਾਲ ਚ ਫਸੇ ਹੋਏ ਆ ਉਹ ਝਾਲ ਚ ਨਹੀਂ ਫਸਿਆ ਹੋਇਆ ਉਹ ਜੋਤੀਸ ਰੂਪ ਹੈ ਸਾਡੇ ਅੰਦਰ ਵਸਦਾ ਹੈ ਅਸੀਂ ਆਪਣੇ ਅੰਦਰ ਵਸਦੇ ਉਸ ਪਰਮੇਸ਼ਰ ਨੂੰ ਪਛਾਣਾਂਗੇ ਕਿਵੇਂ ਜਦੋਂ ਗੁਰਾਂ ਦੀ ਕਿਰਪਾ ਹੋਵੇਗੀ ਗੁਰਾਂ ਦੀ ਕਿਰਪਾ ਦੇ ਬਿਨਾਂ ਸਾਨੂੰ ਆਪਣੇ ਅੰਦਰ ਵਾਲੇ ਉਸ ਰੂਪ ਦਾ ਗਿਆਨ ਨਹੀਂ ਹੋ ਸਕਦਾ ਅਸਲੀ ਵਜੂਦ ਜਿਹੜਾ ਸਾਡੀ ਆਤਮਾ ਦਾ ਹੈ ਉਹੀ ਪ੍ਰਮਾਤਮਾ ਹੈ ਪਰ ਪਛਾਣਨ ਲਈ ਗੁਰੂ ਕਿਰਪਾ ਦੀ ਆਵਸ਼ਕਤਾ ਹੈ ਸ਼ਰਧਾ ਭਗਤੀ ਭਾਵਨਾ ਗੁਰੂ ਚਰਨਾਂ ਵਿੱਚ ਬੈਠ ਕੇ ਨਾਮ ਜਪਣਾ ਸੇਵਾ ਕਰਨੀ ਸਿਮਰਨ ਕਰਨਾ ਸੋ ਸਾਧ ਸੰਗਤ ਜੀ ਅੱਜ ਇੱਕ ਦੀ ਸੂਖਮ ਜੀ ਵਿਚਾਰ ਆਪਾਂ ਕਰ ਸਕੇ ਹਾਂ ਕਰੋੜਾਂ ਜਨਮ ਲੱਗੇ ਰਹੀਏ ਤਾਂ ਵੀ ਇੱਕ ਦੀ ਵਿਚਾਰ ਨਹੀਂ ਹੋ ਸਕਦੀ ਜਦੋਂ ਦਾ ਸੰਸਾਰ ਬਣਿਆ ਹੈ ਜਦੋਂ ਦੀ ਸ੍ਰਿਸ਼ਟੀ ਦੇ ਵਿੱਚ ਮਨੁੱਖ ਨੇ ਹੋਸ਼ ਸੰਭਾਲੀ ਹੈ ਉਦੋਂ ਦਾ ਇਨਸਾਨ ਇੱਕ ਨੂੰ ਵਿਚਾਰਨ ਤੇ ਲੱਗਾ